ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ, ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ। ਪਦਵੀ ਤਾਂ ਹਮੇਸ਼ਾ ਸਤਿਕਾਰ ਰਹੂਗਾ, ਹਮੇਸ਼ਾ। ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਅਪਾਇੰਟਡ ਨੇ, ਉਹ ਬਸ ਉਹਨਾਂ ਦੇ ਹੱਕ 'ਚ ਬੋਲੀ ਜਾਣਗੇ। ਆਹੀ ਚੀਜ਼ ਗਲਤ ਹੈ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ, ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ ਫਿਰ। ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ, ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਥੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ। ਅਸੀਂ ਤਾਂ ਨਿਮਾਣੇ ਆ ਜੀ, ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਕਿ ਅਸੀਂ ਚਲਾਉਂਦੇ ਹੁੰਦੇ ਹਾਂ, ਅਸੀਂ ਕਰਦੇ ਹੁੰਦੇ ਹਾਂ। ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ, ਜਿਹਨੂੰ ਮਰਜ਼ੀ ਮਾਫ ਕਰ ਦਿਓ, ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦਿਓ, ਇਹ ਐਂ ਚੱਲਦੇ ਆ। ਮੈਂ ਤਾਂ ਬੋਲਦਾ, ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ, ਮੈਂ ਕੋਈ ਮੁੱਖ ਮੰਤਰੀ ਜਾਂ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ, ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ, ਚਲ ਕੋਈ ਨਹੀਂ ਯਾਰ, ਪਰਮਾਤਮਾ ਆਪ ਹੀ ਦੇਖੂ, ਆਪਾਂ ਐਂ ਕਹਿ ਦਿੰਦੇ ਹਾਂ। ਤੇ ਦੇਖੀ ਜਾਂਦਾ ਪਰਮਾਤਮਾ, ਉਹਦੀ ਚੱਕੀ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ। ਉਹ ਦੇਖ ਲਓ, ਪੀਹਾ ਪਿਆ ਜਮਾਂ, ਚੱਕੀ ਵੀ ਚੱਲੀ ਜਾਂਦੀ ਹੈ ਹਜੇ ਵੀ। ਹਜੇ ਨਹੀਂ ਹੰਕਾਰ ਛੱਡਦੇ ਯਾਰ, ਹਜੇ ਵੀ ਹੰਕਾਰ ਹੈ। ਕੋਈ ਗੱਲ ਨਹੀਂ, ਕਰੀ ਜਾਣ ਫਿਰ, ਆਪਾਂ ਨੇ ਕੀ ਲੈਣਾ, ਆਪਾਂ ਆਪਦੀ ਚਾਲ ਚੱਲੀ ਜਾਓ। ਕਿਸੇ ਨੂੰ ਕੋਈ ਮਾੜਾ ਨਿੰਦਿਆ ਚੁਗਲੀ ਕਰਨੀ ਨਹੀਂ, ਕਿਸੇ ਨੂੰ ਕੁਝ ਨਹੀਂ ਕਹਿਣਾ, ਕਿ ਭਾਈ ਤੁਸੀਂ ਸਹੀ ਹੋ ਬਸ, ਬਾਕੀ ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਬੜੇ ਇਲਜ਼ਾਮ ਲਾਏ, ਬੜਾ ਪਤਾ ਨਹੀਂ ਕੀ ਕੀ ਕੀਤਾ। ਤਰਨਤਾਰਨ ਦੇ ਲੋਕਾਂ ਨੇ ਭਾਈ ਦੱਸਤਾ, ਹੁਣ ਲੋਕਾਂ ਦੀ ਗੱਲ ਨਹੀਂ ਮੰਨਦੇ, ਕਹਿੰਦੇ ਤਰਨਤਾਰਨ ਦੇ ਲੋਕ ਗਲਤ ਨੇ। ਕਹਿੰਦੇ ਲੈ, ਜੇ ਇਹਨਾਂ ਨੂੰ ਵੋਟਾਂ ਪਾ ਦੇਣ ਲੋਕ ਸਹੀ ਨੇ, ਜੇ ਕਿਸੇ ਹੋਰ ਨੂੰ ਪਾ ਦੇਣ ਫਿਰ ਲੋਕ ਗਲਤ ਨੇ।
ਕਮਾਲ ਹੈ ਯਾਰ। ਸੋ ਇਸ ਕਰਕੇ ਮੈਂ ਦਿਲੋਂ, ਸੱਚੇ ਦਿਲੋਂ ਸਾਰੀ ਸਰਕਾਰ ਨੂੰ ਕਿਹਾ ਹੋਇਆ, ਹੋਰ ਕੋਈ ਕੰਮ ਨਹੀਂ ਕਰਨਾ। ਗੁਰੂ ਸਾਹਿਬ ਨਾਲ ਸੰਬੰਧਿਤ ਜਿੱਥੇ ਵੀ ਕੋਈ ਸਮਾਗਮ, ਕੀਰਤਨ ਸਮਾਗਮ ਜਿੱਥੇ ਵੀ ਕੋਈ ਹੋਊਗਾ, 25 ਤਰੀਕ ਤੱਕ ਸਾਰੀ ਸਰਕਾਰ ਗੁਰੂ ਸਾਹਿਬ ਦੇ ਚਰਨਾਂ 'ਚ ਬਿਠਾਈ ਹੋਈ ਹੈ ਵੀ ਉੱਥੇ ਬਹਿਣਾ ਬਸ। ਜੋ ਮਿਲਦਾ ਉੱਥੋਂ ਮਿਲਦਾ ਹੈ, ਉੱਥੇ ਨੂੰ ਦੇ ਨਹੀਂ ਸਕਦੇ, ਉੱਥੋਂ ਲੈ ਸਕਦੇ ਆ ਮੱਥਾ ਟੇਕ ਕੇ। ਸੋ 50-50 ਲੱਖ ਤਾਂ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੈ ਜਿਹੜਾ ਸਾਨੂੰ ਸਮੱਤ ਬਖਸ਼ਤੀ। ਇਸ ਤੋਂ ਪਹਿਲਾਂ ਵੀ ਤਾਂ ਗੁਰੂ ਸਾਹਿਬ ਦੇ ਗੁਰਪੁਰਬ ਆਏ ਨੇ, ਕਦੇ ਕਿਸੇ ਪਿੰਡ ਨੂੰ ਕੋਈ ਪੈਸਾ ਮਿਲਿਆ ਹੋਵੇ? ਹਾਂ, ਕਾਗਜ਼ਾਂ ਜ਼ਰੂਰ ਮਿਲਿਆ ਹੋ ਸਕਦਾ, ਉਹ ਪਤਾ ਨਹੀਂ ਕਿੱਥੇ ਗਿਆ, ਇਹ ਨਹੀਂ ਪਤਾ। ਸੋ ਤੁਸੀਂ ਬਾਹਰਲੀਆਂ ਪੰਚਾਇਤਾਂ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਸਾਡੇ ਭਮੱਕੜ ਵੀ ਬੈਠੇ ਆ, ਸਾਡੇ ਬਹੁਤ ਸਾਰੇ ਸੀਨੀਅਰ ਵੀ ਬੈਠੇ ਆ, ਉਹਨਾਂ ਨੂੰ ਪੁੱਛ ਕੇ ਜਾਇਓ, ਪੰਚਾਇਤਾਂ ਵਾਲੇ ਵੀ ਬੈਠੇ ਆ ਸਾਡੇ ਵਾਲੇ, ਕਿ ਤੁਹਾਡੇ ਪਿੰਡ ਧੂਰੀ, ਸੁਨਾਮ, ਦਿੜਬਾ, ਆਲੇ ਦੁਆਲੇ ਦੇ ਜਿਹੜੇ ਇਲਾਕੇ ਨੇ, ਅਮਰਗੜ੍ਹ, ਹਨਾ, ਵੀ ਤੁਹਾਨੂੰ ਕਿੰਨੇ ਕੁ ਪੈਸੇ ਮਿਲੇ, ਵੀ ਤੁਹਾਡਾ ਕਿੰਨਾ ਕੁ ਵਿਕਾਸ ਹੋਇਆ।